ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਪੀਰਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਸੋ ਅੱਜ ਦਾ ਜੋ ਵਿਸ਼ਾ ਹੈ ਬਹੁਤ ਹੀ ਖਾਸ ਹੈ ਜੀ। ਅੱਜ ਦੀ ਇਸ ਵੀਡੀਓ ਨੂੰ ਪੂਰੀ ਜ਼ਰੂਰ ਸੁਣਨਾ, ਸਮਝਣਾ, ਅਮਲ ਕਰਨਾ ਜੀ। ਸੋ ਅੱਜ ਦਾ ਜੋ ਵਿਸ਼ਾ ਹੈ ਉਹ ਹੈ ਕਿ ਚਮੁਖੀਏ ਦੀਵੇ ਦੇ ਫਾਇਦੇ। ਸੋ ਚਮੁਖੀਏ ਦੀਵੇ ਦੇ ਕੀ ਕੀ ਫਾਇਦੇ ਹੁੰਦੇ ਨੇ ਤੇ ਕਿਉਂ ਚਮੁਖੀਆ ਦੀਵਾ ਰੌਸ਼ਨ ਕਰਨਾ ਚਾਹੀਦਾ ਹੈ। ਸੋ ਆਪਾਂ ਅੱਜ ਇਹਦੇ ਤੇ ਗੱਲ ਕਰਨੀ ਹੈ ਜੀ। ਵੀਡੀਓ ਨੂੰ ਪੂਰੀ ਸੁਣਨਾ ਜੀ। ਸੋ ਕੁਝ ਕਮੈਂਟਾਂ ਵੀ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ ਜੀ। ਸੋ ਬਾਕੀ ਜਿਹੜੀਆਂ ਰੂਹਾਂ ਹਰ ਰੋਜ਼ ਸਾਡੀ ਵੀਡੀਓ ਨੂੰ ਸੁਣ ਕੇ ਕਮੈਂਟ ਕਰਦੀਆਂ ਹੈ ਜੀ, ਹਰ ਰੋਜ਼ ਚੈਨਲ ਦੇ ਨਾਲ ਜੁੜੀਆਂ ਰਹਿੰਦੀਆਂ ਹੈ ਜੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਜੋ ਰੂਹਾਂ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀਆਂ ਹੈ ਜੀ, ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਇੱਕ ਵਾਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੇਕਰ ਪਹਿਲੀ ਵਾਰ ਹੋ, ਤੇ ਨਾਲ ਹੀ ਕਮੈਂਟ, ਸ਼ੇਅਰ, ਲਾਈਕ ਵੀਡੀਓ ਨੂੰ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਲਿਖਣਾ। ਤੇ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਇੱਕ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਸੁਪਨੇ ਵਿੱਚ ਪੁਲਿਸ ਵੀ ਬਹੁਤ ਨਜ਼ਰ ਆਉਂਦੀ ਹੈ ਤੇ ਕੰਨਿਆ ਵੀ ਨਜ਼ਰ ਆਉਂਦੀਆਂ ਹੈ, ਪਰ ਪੁਲਿਸ ਕਹਿੰਦੀ ਕੁਛ ਨਹੀਂ। ਸੋ ਦੇਖੋ ਜੀ, ਜੇਕਰ ਤੁਹਾਨੂੰ ਪੁਲਿਸ ਦੇ ਸੁਪਨੇ ਆਉਂਦੇ ਵੀ ਹੈ ਪਰ ਤੁਹਾਨੂੰ ਕੁਝ ਕਹਿ ਨਹੀਂ ਰਹੇ, ਸੋ ਇਹਦੇ ਵਿੱਚ ਕੋਈ ਵੀ ਮਾੜਾ ਸੰਕੇਤ ਨਹੀਂ, ਚੰਗਾ ਹੀ ਸੰਕੇਤ ਹੈ ਜੀ। ਸੋ ਪੁਲਿਸ ਦੀ ਵਰਦੀ ਵਿੱਚ ਕੋਈ ਵੀ ਇਨਸਾਨ ਜਾਂ ਘਰ ਦੇ ਮੈਂਬਰ ਨੂੰ ਦੇਖਦੇ ਹਾਂ ਤੇ ਉਹ ਪੀਰਾਂ ਫਕੀਰਾਂ ਦਾ ਹੀ ਇਸ਼ਾਰਾ ਹੁੰਦਾ ਹੈ। ਸੋ ਕੰਨਿਆ ਦਿਸਣੀਆਂ ਇਹ ਵੀ ਕੋਈ ਗਲਤ ਗੱਲ ਨਹੀਂ ਹੈ, ਮਹਾਮਾਈ ਦਾ ਵੀ ਨਾਲ ਹੀ ਸੰਕੇਤ ਮਿਲਦਾ ਰਹਿੰਦਾ ਹੈ ਜੀ। ਸੋ ਜਦੋਂ ਇਹ ਸੇਵਾ ਕਰਦੇ ਹਾਂ ਤੇ ਬਹੁਤ ਕੁਝ ਉਹ ਪਰਮਾਤਮਾ ਦਿਖਾਉਂਦਾ ਹੈ, ਬਹੁਤ ਤਰ੍ਹਾਂ ਦੇ ਸੁਪਨੇ ਆਉਣੇ ਸ਼ੁਰੂ ਹੋ ਜਾਂਦੇ ਆ। ਪਰ ਇੱਥੇ ਇੱਕ ਗੱਲ 'ਤੇ ਧਿਆਨ ਰੱਖਣਾ ਪਵੇਗਾ ਕਿ ਕਦੇ ਰੁਕਣਾ ਨਹੀਂ ਹੈ। ਇਹ ਨਹੀਂ ਦੇਖਣਾ ਕਿ ਸਾਨੂੰ ਸੁਪਨੇ ਆਉਣ ਲੱਗ ਪਏ, ਸੁਪਨੇ ਸੱਚ ਵੀ ਹੋਣ ਲੱਗ ਪਏ, ਵੀ ਅਸੀਂ ਸੇਵਾ ਸ਼ਾਇਦ ਜ਼ਿਆਦਾ ਹੀ ਕਰ ਲਈ, ਸਾਡੇ ਤੋਂ ਮਾਲਕ ਜ਼ਿਆਦਾ ਹੀ ਖੁਸ਼ ਹੋ ਗਿਆ। ਸੋ ਉਹ ਮਾਲਕ ਥੋੜ੍ਹਾ ਬਹੁਤ ਲਾਲਚ ਦਿੰਦਾ ਹੈ। ਕਈ ਇਨਸਾਨ ਤਾਂ ਸੇਵਾ ਵਿੱਚ ਡਟੇ ਰਹਿੰਦੇ ਨੇ, ਕਈ ਹੰਕਾਰ ਕਰ ਜਾਂਦੇ ਨੇ ਅਤੇ ਸੇਵਾ ਵਿਚਕਾਰ ਹੀ ਛੱਡ ਦਿੰਦੇ ਆ। ਪਰ ਜਦੋਂ ਕੁਛ ਵਧੀਆ ਮਿਲਣ ਵਾਲਾ ਹੁੰਦਾ ਹੈ ਤਾਂ ਅਸੀਂ ਉੱਥੇ ਆਪਣਾ ਰਸਤਾ ਬਦਲ ਲੈਂਦੇ ਹਾਂ ਜਾਂ ਸੇਵਾ ਨੂੰ ਘਟਾ ਦਿੰਦੇ ਹਾਂ। ਸੋ ਇਹ ਗਲਤੀ ਕਦੇ ਨਹੀਂ ਕਰਨੀ ਜੀ। ਸੋ ਆਪਣਾ ਕਰਮ ਕਰਦੇ ਜਾਓ, ਸੇਵਾ ਕਰਦੇ ਜਾਓ ਅਤੇ ਮਾਲਕ ਅੱਗੇ ਜਾ ਕੇ ਬਹੁਤ ਕੁਝ ਚੰਗਾ ਕਰੇਗਾ ਅਤੇ ਬਹੁਤ ਕੁਝ ਦਿਖਾਏਗਾ। ਸੋ ਜੇਕਰ ਗੱਲ ਹੋਰ ਵੀ ਜ਼ਿਆਦਾ ਚਾਹੁੰਦੇ ਹੋ ਕਿ ਨਿਖਰ ਕੇ ਨਜ਼ਰ ਮੂਹਰੇ ਆਵੇ, ਤਾਂ ਫਿਰ ਇਹਦੇ ਲਈ ਸੇਵਾ ਕਰਦੇ ਰਹਿਣਾ ਹੈ। ਇਹ ਨਹੀਂ ਕਹਿਣਾ ਕਿ ਸਾਨੂੰ ਸੁਪਨੇ ਆਉਂਦੇ, ਸਾਨੂੰ ਦਰਸ਼ਨ ਹੁੰਦੇ ਆ, ਸ਼ਾਇਦ ਅਸੀਂ ਸੇਵਾ ਹੁਣ ਥੋੜ੍ਹੀ ਕਰ ਦਈਏ ਅਤੇ ਤਾਂ ਵੀ ਇੰਨੀ ਕਿਰਪਾ ਰਹੇਗੀ ਜੀ। ਇਸ ਤਰ੍ਹਾਂ ਕਦੇ ਨਾ ਕਰਨਾ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੇਰੇ ਬੇਟੇ ਨੂੰ ਸੁਪਨੇ ਬਹੁਤ ਬੁਰੇ ਆਉਂਦੇ ਨੇ। ਸੋ ਉਹ ਕਹਿੰਦਾ ਹੈ ਕਿ ਜਿਵੇਂ ਕਿ ਸੁਪਨੇ ਵਿੱਚ ਮੈਨੂੰ ਕੋਈ ਮਾਰ ਰਿਹਾ ਹੈ, ਮੇਰਾ ਲੱਕ ਤੋੜੀ ਜਾ ਰਿਹਾ ਹੈ। ਸੋ ਉਹ ਕਹਿੰਦੇ ਨੇ ਕਿ ਇਹਦੇ ਬਾਰੇ ਸਾਨੂੰ ਜ਼ਰੂਰ ਦੀਦੀ ਜੀ ਦੱਸੋ। ਸੋ ਦੇਖੋ ਜੀ, ਜਦੋਂ ਸੁਪਨੇ ਮਾੜੇ ਆਉਣ ਲੱਗ ਪੈਣ, ਕੋਈ ਮਾੜਾ ਚੱਕਰ ਜ਼ਿੰਦਗੀ ਦੇ ਵਿੱਚ ਜਦੋਂ ਚੱਲਦਾ ਹੈ, ਤਾਂ ਜਦੋਂ ਇਹ ਸੇਵਾ ਕਰਦੇ ਹਾਂ ਤਾਂ ਪਰਮਾਤਮਾ ਸਾਨੂੰ ਦਿਖਾਉਣ ਲੱਗ ਪੈਂਦਾ ਪਹਿਲਾਂ ਹੀ, ਮਾੜੇ ਸਮੇਂ ਬਾਰੇ ਵੀ ਪਹਿਲਾਂ ਹੀ ਦਿਖਾ ਦਿੰਦਾ। ਕਈ ਵਾਰ ਤਾਂ ਜੋ ਮਾੜਾ ਜ਼ਿੰਦਗੀ ਵਿੱਚ ਹੋਣ ਵਾਲਾ ਹੁੰਦਾ ਹੈ, ਉਹ ਸੁਪਨੇ ਰਾਹੀਂ ਹੀ ਕੱਟਿਆ ਜਾਂਦਾ ਹੈ ਦੁੱਖ।
ਜਾਣੀ ਜੇ ਫਿਰ ਵੀ ਦੁੱਖ ਆਉਂਦਾ ਹੈ ਤਾਂ ਜਾਣੀ ਘਟਾ ਦਿੰਦੇ ਨੇ। ਜਿੱਥੇ ਜ਼ਿਆਦਾ ਨੁਕਸਾਨ ਲਿਖਿਆ ਹੁੰਦਾ ਹੈ, ਉੱਥੇ ਉਹ ਪਰਮਾਤਮਾ ਉਹ ਦੁੱਖ ਨੂੰ ਘੱਟ ਕਰ ਦਿੰਦਾ ਹੈ, ਥੋੜ੍ਹੇ ਦੇ ਵਿੱਚ ਹੀ ਤੁਹਾਡਾ ਦੁੱਖ ਕੱਟਿਆ ਜਾਂਦਾ ਹੈ। ਅਤੇ ਬਾਕੀ ਇੱਥੇ ਇੱਕ ਹੀ ਕਰਮ ਦੱਸਾਂਗੇ। ਸੋ ਇੱਥੇ ਕਹਿੰਦੇ ਨੇ ਕਿ ਅਸੀਂ ਬਾਬਾ ਬਾਲਕ ਨਾਥ ਜੀ ਨੂੰ ਮੰਨਦੇ ਹਾਂ। ਸੋ ਕੋਸ਼ਿਸ਼ ਕਰੋ ਜੀ, ਬਾਬਾ ਜੀ ਨੂੰ ਮੰਨਣ ਵਾਲੇ ਕਦੇ ਡੋਲਦੇ ਨਹੀਂ। ਪਹਿਲਾਂ ਤਾਂ ਆਪਣਾ ਵਿਸ਼ਵਾਸ ਪੱਕਾ ਕਰੋ ਅਤੇ ਸੇਵਾ ਸਿਮਰਨ ਜਿਵੇਂ ਦਾ ਤੁਹਾਡੇ ਕੋਲ ਮਿਲਿਆ ਹੈ ਕਰੋ ਜੀ। ਅਤੇ ਨਾਲ ਹੀ ਇੱਥੇ ਜੇਕਰ ਇਹੋ ਜਿਹੀਆਂ ਵਿਚਾਰਾਂ ਆਉਂਦੀਆਂ, ਕੁਛ ਵੀ ਆਉਂਦਾ ਹੈ ਮਾੜਾ ਖਿਆਲ ਮਨ ਵਿੱਚ, ਤਾਂ ਉੱਥੇ ਇੱਕ ਹੀ ਕਰਮ ਕਰੋ, ਜਿਹਦੀ ਸੇਵਾ ਕਰਦੇ ਹੋ ਉੱਤੇ ਯਕੀਨ ਰੱਖ ਕੇ ਬਹਿਣਾ ਹੈ ਅਤੇ ਸੇਵਾ ਨਿਯਮ ਦੇ ਨਾਲ ਵਿਸ਼ਵਾਸ ਰੱਖ ਕੇ ਕਰਨੀ ਹੈ ਅਤੇ ਨਾਲ ਕਰਮ ਜੋ ਕਰਨਾ ਹੈ ਉਹ ਸਿਰਫ ਰੋਟ ਪ੍ਰਸ਼ਾਦ ਦੇਣਾ ਸ਼ਰਧਾ ਦੇ ਨਾਲ। ਪੂਰਾ ਸਮਾਂ ਜਿਹੜਾ ਆ ਉਹ ਮਾਲਕ ਨੂੰ ਦੇਣਾ ਹੈ ਜਿੰਨਾ ਚਿਰ ਤੁਸੀਂ ਸੇਵਾ ਕਰਨੀ ਆ। ਸੋ ਨਿਹਚਾ ਭਾਵਨਾ ਦੇ ਨਾਲ ਰੋਟ ਪ੍ਰਸ਼ਾਦ ਤਿਆਰ ਕਰੋ, ਕਰਕੇ ਫਿਰ ਭੋਗ ਲਗਾਓ, ਆਪਣੇ ਮਾਲਕ ਦਾ ਨਾਮ ਲਵੋ ਬਾਬਾ ਬਾਲਕ ਨਾਥ ਜੀ ਦਾ। ਸੋ ਹੁਣ ਤਾਂ ਦਿਨ ਵੀ ਖਾਸ ਉਹਨਾਂ ਦੇ ਹੀ ਚੱਲ ਰਹੇ ਨੇ ਜੀ। ਅਤੇ ਨਾਲ ਕੱਚੀ ਲੱਸੀ ਦਾ ਗਲਾਸ ਜ਼ਰੂਰ ਰੱਖਣਾ ਆ, ਕੱਚੀ ਲੱਸੀ ਬਣਾਉਣੀ, ਥੋੜ੍ਹਾ ਵਿੱਚ ਮਿੱਠਾ ਜ਼ਰੂਰ ਪਾਉਣਾ ਆ ਅਤੇ ਫਿਰ ਰੋਟ ਪ੍ਰਸ਼ਾਦ ਦਾ ਧੂਪ ਪਾ ਕੇ ਉੱਪਰ ਦੀ ਛਿੱਟਾ ਜ਼ਰੂਰ ਦੇਣਾ ਕੱਚੀ ਲੱਸੀ ਦਾ ਅਤੇ ਵਿਸ਼ਵਾਸ ਰੱਖ ਕੇ ਅਰਦਾਸ ਬੇਨਤੀ ਕਰਨੀ ਹੈ। ਜੋ ਵੀ ਮਨ ਦੀ ਇੱਛਾ ਹੈ ਜਾਂ ਕੋਈ ਜ਼ਿੰਦਗੀ ਵਿੱਚ ਪ੍ਰੋਬਲਮ ਹੈ, ਜਿਵੇਂ ਕਿ ਦੱਸਿਆ ਹੈ ਕਿ ਬੇਟੇ ਨੂੰ ਇਹੋ ਜਿਹੇ ਮਾੜੇ ਖਿਆਲ ਆ ਰਹੇ ਆ ਜੀ, ਇਹਦੇ ਲਈ ਤਾਂ ਖਾਸ ਤੁਸੀਂ ਵਿਸ਼ਵਾਸ ਰੱਖ ਕੇ ਇਹ ਕਰਮ ਕਰੋ। ਲਗਾਤਾਰ ਥੋੜ੍ਹਾ ਸੇਵਾ ਨੂੰ ਕਰਨਾ ਸ਼ੁਰੂ ਕਰ ਦਿਓ, ਲਗਾਤਾਰ ਰੋਟ ਪ੍ਰਸ਼ਾਦ ਦੇ ਦਿਓ ਮਹੀਨੇ ਵਿੱਚ ਐਤਵਾਰ ਦੀ ਐਤਵਾਰ, ਅਤੇ ਉਹ ਮਾਲਕ ਸਭ ਦੁੱਖਾਂ ਨੂੰ ਦੂਰ ਕਰ ਦਿੰਦਾ ਹੈ ਜੀ। ਸੋ ਬਾਕੀ ਸੇਵਾ ਕਰਨੀ ਹੈ, ਕਰਮ ਵੀ ਕਰਨਾ ਹੈ, ਪਰ ਨਾਲ ਦੀ ਨਾਲ ਵਿਸ਼ਵਾਸ ਹੋਣਾ ਬਹੁਤ ਜ਼ਰੂਰੀ ਹੈ। ਜੇ ਤੁਹਾਡਾ ਵਿਸ਼ਵਾਸ ਹੈ ਤੁਹਾਡੇ ਮਾਲਕ 'ਤੇ ਤਾਂ ਫਿਰ ਕੋਈ ਕੁਝ ਨਹੀਂ ਵਿਗਾੜ ਸਕਦਾ ਜੀ, ਇਹ ਮਾੜਾ ਸਮਾਂ ਉਹ ਮਾਲਕ ਕੱਟ ਦਿੰਦਾ ਹੈ। ਸੋ ਬਾਕੀ ਜਿਹੜੀਆਂ ਵੀ ਰੂਹਾਂ ਸੇਵਾ ਕਰਨ ਵਾਲੀਆਂ ਹੈ, ਉਹਨਾਂ ਨੂੰ ਜਦੋਂ ਵੀ ਮਾੜੇ ਖਿਆਲ ਆਉਣ ਤਾਂ ਆਪਣੇ ਮਾਲਕ ਨੂੰ ਯਾਦ ਰੱਖਿਆ ਕਰੋ ਕਿ ਤੇਰੇ ਤੋਂ ਬਗੈਰ ਸਾਡੇ 'ਤੇ ਕੋਈ ਕੁਝ ਕਰ ਕਰਾ ਨਹੀਂ ਸਕਦਾ। ਤੂੰ ਚਾਹਵੇਂਗਾ ਤੇ ਸਾਨੂੰ ਕੁਛ ਹੋਵੇਗਾ, ਜੇ ਤੂੰ ਨਹੀਂ ਚਾਹੁੰਦਾ, ਕਿਉਂਕਿ ਅਸੀਂ ਤੇਰੇ ਹਾਂ, ਜੇ ਸਾਡੇ 'ਤੇ ਕੋਈ ਕਰਦਾ ਕਰਾਉਂਦਾ ਵੀ ਹੈ ਤੇ ਸਮਝ ਲਓ ਤੁਹਾਡੇ 'ਤੇ ਹੀ ਕਰ ਰਿਹਾ, ਕਿਉਂਕਿ ਅਸੀਂ ਤਾਂ ਤੇਰੇ ਹਾਂ। ਸੋ ਇੰਨੀ ਗੱਲ ਕਹਿ ਕੇ ਹੀ ਇਨਸਾਨ ਸੌਖਾ ਛੁੱਟ ਜਾਂਦਾ ਅਤੇ ਉਹ ਮਾਲਕ ਦੀ ਡਿਊਟੀ ਲੱਗ ਜਾਂਦੀ ਆ ਪੀਰੋ ਮੁਰਸ਼ਿਦ ਦੀ, ਤਾਂ ਫਿਰ ਉਹ ਇਹ ਸਾਰੀ ਜ਼ਿੰਮੇਵਾਰੀ ਨੂੰ ਆਪ ਚੱਕਦੇ ਨੇ ਅਤੇ ਸਾਰੀਆਂ ਪ੍ਰੋਬਲਮਾਂ ਦੂਰ ਕਰ ਦਿੰਦੇ ਨੇ। ਜਦ ਮਾਲਕ ਦਾ ਹੱਥ ਸਿਰ 'ਤੇ ਹੋਵੇ, ਜਿੰਨਾ ਚਿਰ ਉਹ ਨਹੀਂ ਚਾਹੁੰਦਾ ਸਾਡੇ ਨਾਲ ਕੁਛ ਬੁਰਾ ਹੋਵੇ, ਅਤੇ ਉਨਾ ਚਿਰ ਕੋਈ ਚਾਹੇ ਜਿੰਨਾ ਮਰਜ਼ੀ ਜ਼ੋਰ ਲਗਾ ਲਵੇ, ਚਾਹੇ ਕੋਈ ਜਿੱਡਾ ਮਰਜ਼ੀ ਵੱਡਾ ਇਲਮ ਕਰ ਦੇਵੇ ਉਸ ਭਗਤ 'ਤੇ ਜਿਹੜਾ ਸੇਵਾ ਸਿਮਰਨ ਕਰਨ ਵਾਲਾ ਹੈ, ਸੋ ਉਹਦਾ ਬਾਲ ਵਿੰਗਾ ਵੀ ਨਹੀਂ ਹੋ ਸਕਦਾ, ਕਿਉਂਕਿ ਉਹ ਮਾਲਕ ਦਾ ਵੀ ਹੱਥ ਨਾਲ ਹੁੰਦਾ ਹੈ ਜਿਹਦੀ ਸੇਵਾ ਕੀਤੀ ਹੈ। ਸੇਵਾ ਕਦੇ ਵਿਅਰਥ ਹੀ ਨਹੀਂ ਜਾਂਦੀ। ਥੋੜ੍ਹਾ ਬਹੁਤ ਕਸ਼ਟ ਜੋ ਹੈ ਆਉਂਦਾ ਹੈ, ਸਰੀਰ 'ਤੇ ਆਉਂਦਾ ਜਾਂ ਜ਼ਿੰਦਗੀ 'ਚ ਕਿਸੇ ਵੀ ਤਰ੍ਹਾਂ ਦਾ ਆਉਂਦਾ ਹੈ, ਉਹ ਸਹਿਣਾ ਪੈ ਸਕਦਾ ਹੈ, ਪਰ ਕੁਛ ਵਿਗੜਦਾ ਨਹੀਂ, ਸਹੀ ਕਰ ਦਿੰਦਾ ਹੈ ਮਾਲਕ। ਸੋ ਬਾਕੀ ਉਹਨਾਂ ਦਾ ਸ਼ੁਕਰਾਨਾ ਧੰਨਵਾਦ ਕਰਦੇ ਰਹੋ ਅਤੇ ਉਹਨਾਂ ਅੱਗੇ ਹੀ ਅਰਜ਼ੀ ਕਰਦੇ ਰਹੋ ਜੀ। ਉਹਨਾਂ ਨੇ ਅਰਜ਼ੀ ਕਬੂਲ ਕਰਨੀ ਜਿਸ ਦਿਨ ਵੀ ਕੀਤੀ, ਬਾਹਰੋਂ ਕਿਤੇ ਉਹ ਖੈਰ ਨਹੀਂ ਪੈਣੀ। ਸੋ ਖੈਰ ਉਦੋਂ ਹੀ ਪੈਂਦੀ ਹੈ ਜਦੋਂ ਅਸੀਂ ਇੱਕ ਦੇ ਮੂਹਰੇ ਪੱਲਾ ਅੱਡਦੇ ਹਾਂ, ਇੱਕ ਦੇ ਮੂਹਰੇ ਝੋਲੀ ਅੱਡ ਕੇ ਬਹਿ ਜਾਓ, ਆਪੇ ਖੈਰਾਂ ਉਹ ਮਾਲਕ ਪਾ ਦਿੰਦਾ ਹੈ। ਇਹ ਗੱਲ ਸੱਚ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਜੋ ਮਿੱਠੀ ਰੋਟੀ ਦੀਦੀ ਜੀ ਤੁਸੀਂ ਦੱਸੀ ਸੀ ਕਿ ਉਹ ਆਪਣੇ ਉੱਤੇ ਦੀ ਸੱਤ ਵਾਰ ਸਵਾਉਣੀ ਹੈ ਜਾਂ ਉੱਦਾਂ ਹੀ ਛੱਤ ਉੱਪਰ ਪਾਉਣੀ ਆ। ਸੋ ਦੇਖੋ ਜੀ, ਇਹ ਤੁਹਾਡੀ ਆਪ ਦੀ ਇੱਛਾ ਹੈ ਕਿ ਤੁਸੀਂ ਸਵਾ ਕੇ ਆਪਣੇ ਉੱਪਰ ਦੀ ਫਿਰ ਪੰਛੀਆਂ ਨੂੰ ਪਾਉਣਾ ਚਾਹੁੰਦੇ ਹੋ ਜਾਂ ਵੈਸੇ ਹੀ। ਜੇ ਵੈਸੇ ਹੀ ਕਰਮ ਕਰੋਗੇ, ਹਰ ਰੋਜ਼ ਇੱਕ ਰੋਟੀ ਪਾ ਲਓਗੇ, ਇਹਦਾ ਕੋਈ ਨੁਕਸਾਨ ਨਹੀਂ, ਫਾਇਦਾ ਹੀ ਇਹਦਾ ਮਿਲਣ ਵਾਲਾ ਹੈ ਜੀ। ਸੋ ਬਾਕੀ ਪਰਮਾਤਮਾ ਜਦੋਂ ਅਸੀਂ ਚੰਗਾ ਕਰਮ ਕਰਦੇ ਹਾਂ, ਉਹ ਦੇਖਦਾ ਹੈ, ਉਹ ਆਪੇ ਹੀ ਮਾੜੀਆਂ ਬਲਾਵਾਂ ਨੂੰ ਦੂਰ ਕਰ ਦਿੰਦਾ ਹੈ ਜੀ, ਤੁਹਾਡੀ ਨਿਹਚਾ ਭਾਵਨਾ ਦੇਖ ਕੇ। ਸੋ ਬਹੁਤੇ ਕੁਛ ਕਰਨ ਕਰਾਉਣ ਦੀ ਜ਼ਰੂਰਤ ਪੈਂਦੀ। ਬਾਕੀ ਜਿਹੜਾ ਇਨਸਾਨ
ਇਹ ਕਰਮ ਕਰਦਾ ਹੈ, ਸੋ ਪਰਮਾਤਮਾ ਹਮੇਸ਼ਾ ਹੀ ਉਹਨਾਂ ਨੂੰ ਦੇਖਦਾ ਹੈ ਕਿ ਕਦ ਕਿੱਥੇ ਕਿਹੜਾ ਕਰਮ ਕਰ ਰਹੇ ਨੇ। ਸੋ ਉੱਥੇ ਫਿਰ ਦੱਸਣ ਦੀ ਜ਼ਰੂਰਤ ਨਹੀਂ ਪੈਂਦੀ ਜੀ। ਸੋ ਕਰਮ ਕਰਨਾ ਆ, ਸੋ ਕਿਸੇ ਵੀ ਢੰਗ ਨਾਲ ਕਰ ਲਓ, ਬਾਕੀ ਤੁਹਾਡੀ ਇੱਛਾ ਹੈ ਜੀ। ਸੋ ਇੱਥੇ ਤਾਂ ਇਹ ਕਵਾਂਗੇ ਕਿ ਕਰਮ ਕਰਨਾ ਜ਼ਰੂਰੀ ਹੈ। ਕਰਮ ਕਰੋਗੇ ਤਾਂ ਜ਼ਿੰਦਗੀ ਵਿੱਚ ਨਿਖਾਰ ਆਉਂਦਾ ਹੈ ਜੀ। ਕਰਮ ਤੋਂ ਬਗੈਰ ਕੁਝ ਨਹੀਂ, ਪਰ ਕਰਮ ਚੰਗੇ ਹੋਣੇ ਚਾਹੀਦੇ ਆ। ਦੋ ਤਰ੍ਹਾਂ ਦੇ ਕਰਮ ਹੁੰਦੇ ਨੇ, ਇੱਕ ਮਾੜੇ ਹੁੰਦੇ ਨੇ ਅਤੇ ਇੱਕ ਚੰਗੇ। ਚੰਗੇ ਕਰਮ ਕਰੋ, ਚੰਗਿਆਂ ਦਾ ਚੰਗਾ ਹੀ ਨਤੀਜਾ ਮਿਲਦਾ ਹੈ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ ਜੀ। ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦਿਓ ਜੀ। ਸੋ ਅੱਜ ਦਾ ਵਿਸ਼ਾ ਹੈ ਕਿ ਚਮੁਖੀਏ ਦੀਵੇ ਦੇ ਫਾਇਦੇ ਕੀ ਨੇ ਅਤੇ ਕਿਉਂ ਕਰਨਾ ਚਾਹੀਦਾ ਹੈ ਜੀ।
ਸੋ ਚਿਰਾਗ ਰੌਸ਼ਨ ਤਾਂ ਹਰ ਇੱਕ ਦੇ ਘਰ ਵਿੱਚ ਹੁੰਦੇ ਆ, ਜਿਨ੍ਹਾਂ ਦੇ ਘਰਾਂ ਵਿੱਚ ਦਰਬਾਰ ਹੈ ਪੀਰਾਂ ਫਕੀਰਾਂ ਦਾ, ਸੋ ਉਹ ਤਾਂ ਹਮੇਸ਼ਾ ਹੀ ਚਿਰਾਗ ਰੌਸ਼ਨ ਕਰਦੇ ਹੀ ਕਰਦੇ ਆ। ਚਾਹੇ ਕੋਈ ਦੇਵੀ ਦੇਵਤੇ ਦੀ ਸੇਵਾ ਕਰਦੇ ਤਾਂ ਵੀ ਜੋਤ ਰੌਸ਼ਨ ਹੁੰਦੀ ਹੈ ਉੱਥੇ ਜੀ। ਸੋ ਜਿੱਥੇ ਚਿਰਾਗ ਰੌਸ਼ਨ ਹੁੰਦਾ ਆ, ਉੱਥੇ ਮਾੜੀਆਂ ਬਲਾਵਾਂ ਵੈਸੇ ਆਉਂਦੀਆਂ ਨਹੀਂ, ਕਿਉਂਕਿ ਫਕਰਾਂ ਫਕੀਰਾਂ ਦਾ ਪਹਿਰਾ ਹੁੰਦਾ ਹੈ ਜੀ, ਪੀਰਾਂ ਫਕੀਰਾਂ ਦਾ ਕਹਿ ਲਓ ਜੀ ਪਹਿਰਾ ਹੁੰਦਾ ਉਸ ਘਰ ਦੇ ਵਿੱਚ। ਪਰ ਪਹਿਰਾ ਵੀ ਉਦੋਂ ਹੁੰਦਾ ਹੈ ਜਦੋਂ ਅਸੀਂ ਘਰ ਦੇ ਵਿੱਚ ਸੁੱਚਮ ਰੱਖਦੇ ਹਾਂ, ਕੋਈ ਮਾੜੀ ਚੀਜ਼ ਨਹੀਂ ਵਾੜਦੇ। ਜਦੋਂ ਮਾੜੀਆਂ ਚੀਜ਼ਾਂ ਘਰ ਵਿੱਚ ਆਉਂਦੀਆਂ ਨੇ, ਇਸ ਤਰ੍ਹਾਂ ਫਿਰ ਹਰ ਇੱਕ ਨੂੰ ਪੀੜਾ ਸਹਿਣੀ ਪੈਂਦੀ ਆ। ਸੋ ਇਸ ਕਰਕੇ ਧਿਆਨ ਰੱਖਿਆ ਕਰੋ ਜੀ, ਜੇਕਰ ਘਰ ਵਿੱਚ ਦਰਬਾਰ ਆ ਅਤੇ ਮਾਸ ਮੱਛੀ ਕੁਛ ਇਹੋ ਜਿਹਾ ਸ਼ਰਾਬ ਨਾ ਘਰ ਵਿੱਚ ਵਾੜੀ ਜਾਵੇ, ਵਰਨਾ ਫਿਰ ਤੰਗੀ ਹਰ ਇੱਕ ਨੂੰ ਹੁੰਦੀ ਹੈ, ਸੇਵਾ ਕਰਨ ਵਾਲੇ ਨੂੰ ਵੀ ਨਾਲ ਹੀ ਮਿਲਦੀ ਹੈ ਜੀ। ਸੋ ਇੱਕ ਪਾਸੇ ਤਾਂ ਅਸੀਂ ਉਹਨਾਂ ਨੂੰ ਵਾਜਾਂ ਮਾਰਦੇ ਹਾਂ, ਪੁਕਾਰਦੇ ਹਾਂ, ਅਤੇ ਇੱਕ ਪਾਸੇ ਅਸੀਂ ਇਹੋ ਜਿਹੇ ਕਰਮ ਕਰਦੇ ਜਿਨ੍ਹਾਂ ਕਰਮਾਂ ਤੋਂ ਉਹਨਾਂ ਨੂੰ ਸਖਤ ਨਫ਼ਰਤ ਹੈ। ਸੋ ਸੋਝੀ ਦੇ ਨਾਲ ਚੱਲਣਾ। ਸੋ ਬਾਕੀ ਹੁਣ ਗੱਲ ਕਰੀਏ ਕਿ ਜਿਨ੍ਹਾਂ ਨੂੰ ਲੱਗਦਾ ਹੈ ਕਿ ਜ਼ਿੰਦਗੀ 'ਚ ਜ਼ਿਆਦਾ ਹੀ ਮੁਸ਼ਕਲਾਂ ਆ ਰਹੀਆਂ ਆ,
ਕੋਈ ਪਾਸਾ ਨਜ਼ਰ ਨਹੀਂ ਆਉਂਦਾ, ਹਰ ਇੱਕ ਪਾਸਿਓਂ ਮੁਸੀਬਤ ਹੀ ਮੁਸੀਬਤ ਆਈ ਜਾ ਰਹੀ ਹੈ। ਐਸਾ ਗੇੜ ਕਈ ਵਾਰ ਕਈਆਂ 'ਤੇ ਚੱਲਦਾ ਹੈ ਕਿ ਕੁਝ ਸਮਝ ਨਹੀਂ ਆਉਂਦੀ, ਸਾਰੇ ਪਾਸਿਆਂ ਤੋਂ ਨੁਕਸਾਨ ਹੀ ਨੁਕਸਾਨ ਸਹਿਣਾ ਪੈਂਦਾ ਹੈ।
ਸੋ ਖਾਸ ਕਰਕੇ ਉਹਨਾਂ ਨੂੰ ਇਹ ਕਰਮ ਕਰ ਲੈਣਾ ਚਾਹੀਦਾ ਹੈ।
ਬਾਕੀ
ਕਿ ਵਿਸ਼ਵਾਸ ਆਪਣੇ ਮੁਰਸ਼ਿਦ 'ਤੇ ਜੇਕਰ ਪੱਕਾ ਹੋਵੇ, ਚਾਹੇ ਸਾਰੇ ਰਸਤੇ ਬੰਦ ਹੋ ਜਾਣ ਤੇ ਉਹ ਰਸਤੇ ਆਪ ਬਣਾ ਦਿੰਦੇ ਨੇ, ਖੋਲ੍ਹ ਦਿੰਦੇ ਨੇ ਜੀ। ਪਰ ਇਹੋ ਜਿਹਾ ਵਿਸ਼ਵਾਸ ਕੋਈ ਵਿਰਲੀ ਹੀ ਰੂਹ ਕਰ ਪਾਉਂਦੀ ਹੈ, ਸੇਵਾ ਹਰ ਕੋਈ ਕਰਦਾ ਹੈ। ਸੋ ਬਾਕੀ ਇੱਥੇ ਜਿਨ੍ਹਾਂ ਤੋਂ ਇਹੋ ਜਿਹਾ ਵਿਸ਼ਵਾਸ ਨਹੀਂ ਬਣਦਾ ਜੀ, ਉਹਨਾਂ ਲਈ ਫਿਰ ਇਹ ਕਰਮ ਹੁੰਦੇ ਨੇ ਜੀ। ਸੋ ਫਿਰ ਉੱਥੇ ਇਹ ਕਰਮ ਕੀਤਾ ਜਾਂਦਾ ਹੈ ਕਿ ਚਮੁਖੀਆ ਦੀਵਾ ਲਗਾ ਕੇ ਆਪਣੇ ਮਾਲਕ ਨੂੰ ਯਾਦ ਕੀਤਾ ਜਾਂਦਾ। ਚਮੁਖੀਏ ਦੀਵੇ ਦਾ ਮਤਲਬ ਹੈ ਕਿ ਚਾਰੇ ਦਰਵਾਜ਼ੇ ਜ਼ਿੰਦਗੀ ਦੇ ਖੁੱਲ੍ਹ ਜਾਣੇ, ਜੋ ਕਿ ਲੱਗ ਰਿਹਾ ਹੈ ਕਿ ਹਰ ਪਾਸਿਓਂ ਮੁਸੀਬਤ ਹੀ ਮੁਸੀਬਤ ਆ ਰਹੀ ਜ਼ਿੰਦਗੀ ਵਿੱਚ, ਕੁਝ ਚੰਗਾ ਨਹੀਂ ਹੋ ਰਿਹਾ, ਮਾੜਾ ਹੀ ਮਾੜਾ ਹੁੰਦਾ ਜਾ ਰਿਹਾ। ਸੋ ਉੱਥੇ ਫਿਰ ਚਮੁਖੀਏ ਦੀਵੇ ਦੀ ਜ਼ਰੂਰਤ ਪੈਂਦੀ ਹੈ। ਚਮੁਖੀਏ ਦੀਵੇ ਦਾ ਮਤਲਬ ਹੈ ਕਿ ਰੌਸ਼ਨੀ ਕਰ ਦੇਣੀ। ਚਿਰਾਗ ਦਾ ਤਾਂ ਮਤਲਬ ਹੀ ਇਹ ਹੁੰਦਾ ਹੈ ਕਿ ਰੌਸ਼ਨੀ ਹੋ ਜਾਣੀ ਚਿਰਾਗ ਦੇ ਨਾਲ। ਸੋ ਰੌਸ਼ਨੀ ਹੋ ਗਈ ਅਤੇ ਚਾਨਣ ਹੋ ਜਾਂਦਾ, ਸਭ ਕੁਛ ਨਜ਼ਰ ਆਉਣ ਲੱਗ ਪੈਂਦਾ। ਇਸੇ ਤਰ੍ਹਾਂ ਹੈ ਜਦੋਂ ਚਮੁਖੀਆ ਦੀਵਾ ਜਗਦਾ ਹੈ ਅਤੇ ਚਾਰੇ ਦਰਵਾਜ਼ੇ ਜੋ ਬੰਦ ਹੋ ਚੁੱਕੇ ਨੇ ਜ਼ਿੰਦਗੀ ਵਿੱਚ ਅਤੇ ਉਹ ਖੁੱਲ੍ਹ ਜਾਂਦੇ ਨੇ, ਰੌਸ਼ਨੀ ਹੋ ਜਾਂਦੀ ਹੈ, ਹਨੇਰਾ ਦੂਰ ਹੋ ਜਾਂਦਾ ਹੈ ਅਤੇ ਕਈ ਮੁਸ਼ਕਲਾਂ ਦੇ ਹੱਲ ਫਿਰ ਹੋ ਜਾਂਦੇ ਨੇ। ਵਿਸ਼ਵਾਸ ਰੱਖ ਕੇ ਕਰਮ ਕਰਿਆ ਕਰੋ ਅਤੇ ਕਰਮਾਂ ਦਾ ਫਲ ਜ਼ਰੂਰ ਮਿਲਦਾ ਹੈ। ਪਰਮਾਤਮਾ ਨੂੰ ਮੰਨਦੇ ਹੋ, ਸੇਵਾ ਸਿਮਰਨ ਕਰਦੇ ਹੋ, ਚੰਗਾ ਕਰਮ ਕਰਦੇ ਹੋ, ਉਹ ਕਦੇ ਵਿਅਰਥ ਨਹੀਂ ਜਾਂਦਾ। ਮੁਸ਼ਕਲ ਸਮੇਂ ਸਾਨੂੰ ਫਿਰ ਉਹ ਕਰਮਾਂ ਦਾ ਪਤਾ ਚੱਲਦਾ ਕਿ ਮਾਲਕ ਨੇ ਸਾਡਾ ਸਾਥ ਦਿੱਤਾ ਸੀ, ਕੋਈ ਪਿਛਲਾ ਹੀ ਕੋਈ ਚੰਗਾ ਕਰਮ ਕੀਤਾ ਸੀ। ਇਨਸਾਨ ਫਿਰ ਇਹ ਕਹਿੰਦੇ ਨੇ ਕਿ ਪਤਾ ਨਹੀਂ ਕਿਹਦੇ ਪੈਰਾਂ ਪਿੱਛੇ ਆ ਕੇ ਉਹ ਮਾਲਕ ਨੇ ਸਾਡੀ ਸੁਣ ਲਈ। ਸੋ ਬਹੁਤ ਤਰ੍ਹਾਂ ਦੀਆਂ ਗੱਲਾਂ ਫਿਰ ਕੀਤੀਆਂ ਜਾਂਦੀਆਂ ਜਦੋਂ ਮੁਸ਼ਕਲ ਵਿੱਚੋਂ ਨਿਕਲਦੇ ਹਾਂ। ਅਤੇ ਚਮੁਖੀਏ ਦੀਵੇ ਦੇ ਫਾਇਦੇ ਅਤੇ ਕਿਹਨਾਂ ਨੂੰ ਕਰਨਾ ਚਾਹੀਦਾ ਹੈ ਜੀ, ਆਪਾਂ ਉਹ ਵੀ ਹੁਣ ਦੱਸ ਹੀ ਚੁੱਕੇ ਹਾਂ। ਸੋ ਇਹਦੇ ਲਾਭ ਕੀ ਨੇ ਜੀ? ਇਹਦੇ ਲਾਭ ਇਹ ਨੇ ਕਿ ਚਮੁਖੀਆ ਦੀਵਾ ਉਦੋਂ ਬਾਲਿਆ ਜਾਂਦਾ ਜਦੋਂ ਜ਼ਿਆਦਾ ਹੀ ਮੁਸੀਬਤ ਆਣ ਖੜ੍ਹੀ ਹੋਵੇ, ਕੋਈ ਰਸਤਾ ਨਜ਼ਰ ਨਾ ਆਵੇ, ਕੋਈ ਕੰਮ ਨਾ ਬਣ ਰਿਹਾ ਹੋਵੇ, ਤਾਂ ਫਿਰ ਇਹ ਚਮੁਖੀਆ ਦੀਵਾ ਚਾਰੇ ਦਰਵਾਜ਼ੇ ਖੋਲ੍ਹ ਦਿੰਦਾ ਹੈ ਅਤੇ ਰੌਸ਼ਨੀ ਕਰ ਦਿੰਦਾ ਹੈ ਜੀ। ਹਨੇਰੇ ਨੂੰ ਦੂਰ ਕਰ ਦੇਣਾ ਮਤਲਬ ਕਿ ਪਰੇਸ਼ਾਨੀਆਂ ਨੂੰ ਦੂਰ ਕਰ ਦੇਣਾ।
ਸੋ ਬਾਕੀ ਜੀ ਇਹ ਕਰਮ ਚੰਗਾ ਲੱਗਾ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਤੁਹਾਡੀ ਵਜ੍ਹਾ ਨਾਲ ਕਿਸੇ ਹੋਰ ਰੂਹ ਦਾ ਭਲਾ ਹੋ ਸਕੇ ਤੇ ਇਹ ਵੀ ਇੱਕ ਚੰਗਾ ਹੀ ਕਰਮ ਤੁਹਾਡੇ ਖਾਤੇ ਵਿੱਚੋਂ ਪਰਮਾਤਮਾ ਲਿਖੇਗਾ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।